ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਲੈ ਕੇ, ਤੇ ਇਹ ਜਿਹੜੀ ਦੋਸਤੋ ਕਲਾਸ ਆਪਣੀ ਪੰਜਾਬ ਜੀਕੇ ਦੀ ਕਲਾਸ ਹੈ, ਠੀਕ ਹੈ। ਤੇ ਬਹੁਤ ਹੀ ਛੇਤੀ ਤੁਹਾਡੀ ਮੈਥ ਰੀਜ਼ਨਿੰਗ ਦੀ ਮਿਕਸ ਕਲਾਸ ਅਤੇ ਇੰਡੀਆ ਜੀਕੇ ਵਾਲੀ ਸੀਰੀਜ਼ ਵੀ ਸਟਾਰਟ ਹੋ ਜਾਏਗੀ, ਠੀਕ ਹੈ। ਤੇ ਅੱਜ ਦੀ ਦੋਸਤੋ ਜਿਹੜੀ ਕਲਾਸ ਹੈ, ਇਸ ਦੇ ਵਿੱਚ ਇੱਕ ਦੋ ਕੁਐਸਚਨ ਜਿਹੜੇ ਥੋੜ੍ਹੇ ਜਿਹੇ ਟਿਪੀਕਲ ਤੁਹਾਨੂੰ ਲੱਗ ਸਕਦੇ ਆ। ਜੇ ਤੁਹਾਨੂੰ ਉਹਨਾਂ ਦਾ ਜਵਾਬ ਪਤਾ ਹੋਏ ਤਾਂ ਵੀ ਸਹੀ ਹੈ, ਜੇ ਨਹੀਂ ਪਤਾ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰੇਸ਼ਾਨ ਨਾ ਹੋਇਓ ਉਹਨਾਂ ਨੂੰ ਲੈ ਕੇ, ਠੀਕ ਹੈ। ਜਿਹੜੇ ਜਿਹੜੇ ਸਵਾਲਾਂ ਦੇ ਤੁਹਾਨੂੰ ਜਵਾਬ ਪਤਾ ਹੈ, ਬਸ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਦੇਣਾ ਹੈ। ਬਾਕੀ ਇਹ ਜਿਹੜੇ ਟਿਪੀਕਲ ਜੇ ਕੁਐਸਚਨ ਹੈ, ਜਿਵੇਂ ਕਿ ਸਪੈਸ਼ਲ ਕਿਸੇ ਦਫ਼ਤਰ ਦੀ ਥਾਂ ਹੋ ਗਈ ਜਾਂ ਉਸ ਦੀ ਈਅਰ ਹੋ ਗਈ, ਠੀਕ ਹੈ, ਉਹਨੂੰ ਲੈ ਕੇ ਤੁਸੀਂ ਪਰੇਸ਼ਾਨ ਨਹੀਂ ਹੋਣਾ। ਉਹ ਇੰਨੇ ਡੀਪ ਕੁਐਸਚਨ ਜਿਹੜੇ ਤੁਹਾਡੇ ਨਹੀਂ ਹੋਣਗੇ, ਬਟ ਇਹ ਸੀਰੀਜ਼ ਦੇ ਵਿੱਚ ਸੀ ਤਾਂ ਕਰਕੇ ਮੈਂ ਸ਼ਾਮਲ ਕਰ ਲਏ, ਠੀਕ ਹੈ। ਸੋ ਤੁਸੀਂ ਜ਼ਿਆਦਾ ਪਰੇਸ਼ਾਨ ਨਹੀਂ ਹੋਣਾ, ਆਰਾਮ ਦੇ ਨਾਲ ਜਿਹੜੇ ਸਵਾਲਾਂ ਦੇ ਜਵਾਬ ਤੁਹਾਨੂੰ ਪਤਾ ਹੋਏ ਤੁਸੀਂ ਜਿਹੜਾ ਅਟੈਂਡ ਕਰ ਲੈਣਾ, ਤੇ ਕਲਾਸ ਦੇ ਐਂਡ ਦੇ ਵਿੱਚ ਆਪਾਂ ਆਪਣੇ ਗਰੁੱਪ ਵਾਲੇ ਕੁਐਸਚਨ ਜਿਹੜੇ ਆ ਉਹ ਸੋਲਵ ਕਰਾਂਗੇ, ਠੀਕ ਹੈ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ।
ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, ਹੋਲਾ ਮੁਹੱਲਾ ਕਿਹੜੇ ਦੇਸੀ ਮਹੀਨੇ ਦੇ ਵਿੱਚ ਆਉਂਦਾ ਹੈ? ਕੁਐਸਚਨ ਇਹ ਵੀ ਬਣ ਸਕਦਾ ਹੈ ਕਿ ਹੋਲੇ ਮੁਹੱਲੇ ਦਾ ਤਿਉਹਾਰ ਕਿਹੜੇ ਦੇਸੀ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ? ਸੇਮ ਹੀ ਜਵਾਬ ਹੋਏਗਾ। ਤਾਂ ਸਹੀ ਜਵਾਬ ਕੀ ਹੋਏਗਾ? I think ਸਾਰੇ ਕੈਂਡੀਡੇਟਾਂ ਨੂੰ ਪਤਾ ਹੋਏਗਾ, ਪਰ ਦੇਸੀ ਮਹੀਨਾ ਇੱਥੇ ਆ ਗਿਆ, ਇਸ ਕਰਕੇ ਥੋੜ੍ਹਾ ਜਿਹਾ ਕਿਸੇ ਕਿਸੇ ਕੈਂਡੀਡੇਟ ਨੂੰ ਇੱਥੇ ਕਨਫਿਊਜ਼ਨ ਹੋ ਸਕਦਾ ਹੈ। ਤਾਂ ਦੇਸੀ ਮਹੀਨਾ ਕਿਹੜਾ ਹੋਏਗਾ ਜੀ? ਚੇਤ, ਆਪਸ਼ਨ ਸੀ। ਚੇਤ ਦੀ ਇੱਕ ਤਰੀਕ ਨੂੰ ਹੋਲਾ ਮੁਹੱਲਾ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ। ਕਿੱਥੇ? ਸ਼੍ਰੀ ਅਨੰਦਪੁਰ ਸਾਹਿਬ ਦੇ ਕੇਸ਼ਗੜ੍ਹ ਦੇ ਵਿੱਚ, ਠੀਕ ਹੈ। ਉੱਥੇ ਤਿਉਹਾਰ ਜਿਹੜਾ ਹੈ ਹੋਲੀ ਦੇ ਦੂਜੇ ਦਿਨ ਜਾਂ ਫਿਰ ਤੁਸੀਂ ਕਹਿ ਲਓ ਚੇਤ ਦੀ ਪਹਿਲੀ ਤਰੀਕ ਨੂੰ ਸੈਲੀਬ੍ਰੇਟ ਹੁੰਦਾ ਹੈ। ਚਲਿਏ ਅੱਗੇ, ਚਲੋ ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਦਾ ਦੇਸੀ ਸਾਲ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? Very very important question. ਉਂਝ ਤਾਂ ਅੰਗਰੇਜ਼ੀ ਸਾਲ ਆਪਾਂ ਕਹਿ ਦਿੰਦੇ ਹਾਂ ਜਨਵਰੀ ਮਹੀਨੇ ਤੋਂ ਸ਼ੁਰੂ ਹੁੰਦਾ ਹੈ, ਠੀਕ ਹੈ, ਬਟ ਇੱਥੇ ਦੇਸੀ ਮਹੀਨੇ ਦੀ ਗੱਲ ਚੱਲ ਰਹੀ ਹੈ। ਤੁਸੀਂ ਮੈਨੂੰ ਆਹ ਦੱਸਣਾ ਹੈ ਕਿ ਆਪਣੇ ਪੰਜਾਬ ਦਾ ਦੇਸੀ ਸਾਲ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਕਲਚਰ ਦਾ ਬਹੁਤ ਇੰਪੋਰਟੈਂਟ ਕੁਐਸਚਨ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਲਿਖਿਆ ਜੀ ਚੇਤ ਮਹੀਨਾ, ਆਪਸ਼ਨ ਬੀ, ਉਹਨਾਂ ਦਾ ਜਵਾਬ ਹੋਏਗਾ ਜੀ ਬਿਲਕੁਲ ਸਹੀ। ਤਾਂ ਆਪਣਾ ਜਿਹੜਾ ਪੰਜਾਬ ਦਾ ਦੇਸੀ ਮਹੀਨਾ ਹੈ, ਚੇਤ ਮਹੀਨੇ ਤੋਂ ਇਹ ਸ਼ੁਰੂ ਹੁੰਦਾ ਹੈ, ਠੀਕ ਹੈ। ਤੇ, ਤੇ ਚੇਤ ਮਹੀਨਾ ਆਂਦਾ ਕਦੋਂ ਹੈ? ਇਹ ਆਂਦਾ ਜੀ ਮਾਰਚ ਮਹੀਨੇ ਦੇ ਵਿੱਚ, ਠੀਕ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। Very very important question, Punjab ਦਾ ਅਕਸਾਂਸ਼ ਵਿਸਥਾਰ ਕਿੰਨਾ ਹੈ? ਅੱਜ ਸਵੇਰੇ ਵਾਲੀ ਕਲਾਸ ਜੇ ਤੁਸੀਂ ਲਾਈ ਹੈ, ਬਹੁਤ ਹੀ ਆਰਾਮ ਨਾਲ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ ਕਿ ਪੰਜਾਬ ਦਾ ਅਕਸਾਂਸ਼ ਵਿਸਤਾਰ ਕਿੰਨਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਉੱਥੇ ਮੈਂ ਤੁਹਾਨੂੰ ਸਮਝਾਇਆ ਸੀ। ਤਾਂ ਕੀ ਜਵਾਬ ਬਣੇਗਾ? ਫਟਾਫਟ ਸਾਰੇ ਕੈਂਡੀਡੇਟ ਜਵਾਬ ਦਿਓ ਕਿ ਇਸ ਸਵਾਲ ਦਾ ਸਹੀ ਜਵਾਬ ਕੀ ਬਣੇਗਾ।
ਤੇ ਜੇ ਤੁਸੀਂ ਦੋਸਤੋ ਇਹ ਜਵਾਬ ਦਿੱਤਾ ਹੈ ਜੀ ਉਨੱਤੀ ਡਿਗਰੀ ਤੀਹ ਮਿੰਟ ਤੋਂ ਲੈ ਕੇ ਬੱਤੀ ਡਿਗਰੀ ਬੱਤੀ ਮਿੰਟ ਉੱਤਰੀ, ਤਾਂ ਤੁਹਾਡਾ ਜਵਾਬ ਹੈ ਜੀ ਬਿਲਕੁਲ ਸਹੀ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਉਨੱਤੀ ਡਿਗਰੀ ਤੀਹ ਮਿੰਟ ਤੋਂ ਲੈ ਕੇ ਬੱਤੀ ਡਿਗਰੀ ਬੱਤੀ ਮਿੰਟ ਤੱਕ ਆਪਣੇ ਪੰਜਾਬ ਦਾ ਅਕਸ਼ਾਂਸ਼ ਵਿਸਤਾਰ ਹੈ। ਠੀਕ ਹੈ, ਕੋਈ ਬੱਚਾ ਦੱਸ ਸਕਦਾ ਹੈ ਕਿ ਦੇਸ਼ਾਂਤਰ ਕਿੰਨਾ ਹੈ ਪੰਜਾਬ ਦਾ? ਕਿਸੇ ਨੂੰ ਪਤਾ ਹੋਏ, ਕਿਸੇ ਨੇ ਕਲਾਸ ਲਾਈ ਹੋਏ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਇੱਥੇ ਪੁੱਛਿਆ ਗਿਆ ਜੀ ਪੰਜਾਬ ਦਾ ਦੇਸੀ ਮਹੀਨਾ ਚੇਤ ਅੰਗਰੇਜ਼ੀ ਦੇ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਇਹ ਚੀਜ਼ ਮੈਂ ਪਹਿਲਾਂ ਹੀ ਤੁਹਾਨੂੰ ਕਲੀਅਰ ਕਰ ਦਿੱਤੀ, ਬਟ ਕੋਈ ਨਾ, ਤੁਸੀਂ ਫਟਾਫਟ ਦੱਸੋ ਕਿ ਆਪਣਾ ਜਿਹੜਾ ਦੇਸੀ ਮਹੀਨਾ ਚੇਤ ਹੈ ਇਹ ਅੰਗਰੇਜ਼ੀ ਵਾਲੇ ਕਿਹੜੇ ਮਹੀਨੇ ਵਿੱਚ ਸ਼ੁਰੂ ਹੁੰਦਾ ਹੈ? ਜਨਵਰੀ ਵਿੱਚ ਹੁੰਦਾ ਹੈ ਜਾਂ ਮਾਰਚ ਵਿੱਚ ਹੁੰਦਾ ਹੈ ਜਾਂ ਫਰਵਰੀ ਵਿੱਚ ਹੁੰਦਾ ਹੈ? ਫਟਾਫਟ। ਤਾਂ ਸਹੀ ਜਵਾਬ ਕੀ ਹੋਏਗਾ? ਮਾਰਚ। ਇਹਨੂੰ ਤੁਸੀਂ ਐਦਾਂ ਯਾਦ ਰੱਖ ਸਕਦੇ ਹੋ ਕਿ ਜਿਹੜੀ ਹੋਲੀ ਹੁੰਦੀ ਹੈ, ਠੀਕ ਹੈ, ਤਾਂ ਉਹ ਆਪਾਂ ਮਾਰਚ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ। ਹੋਲਾ ਮੁਹੱਲਾ ਵੀ ਆਪਾਂ ਇੱਕ ਤਰੀਕ ਨੂੰ ਸੈਲੀਬ੍ਰੇਟ ਕਰਦੇ ਹਾਂ, ਠੀਕ ਹੈ। ਤਾਂ ਇਹ ਚੇਤ ਮਹੀਨਾ ਜਿਹੜਾ ਹੈ ਤਕਰੀਬਨ ਮਾਰਚ ਮਹੀਨੇ ਦੇ ਮਿਡਲ ਜਾਂ ਫਿਰ ਉਸ ਤੋਂ ਬਾਅਦ ਵਿੱਚ ਆਉਂਦਾ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੇ ਵੱਲ ਆਪਾਂ ਚੱਲਦੇ ਹਾਂ। ਇੱਥੇ ਪੁੱਛਿਆ ਗਿਆ ਜੀ ਸਹਿਕਾਰੀ ਵਿਭਾਗ ਪੰਜਾਬ ਦੀ ਸਥਾਪਨਾ ਕਦੋਂ ਹੋਈ? ਤੁਸੀਂ ਇਸ ਕੁਐਸਚਨ ਦਾ ਜਵਾਬ ਲਿਖੋ ਫਟਾਫਟ। ਆਪਾਂ ਦੇਸ਼ਾਂਤਰ ਜਿਹੜਾ ਉਹਨੂੰ ਕਲੀਅਰ ਕਰ ਦਿੰਦੇ ਹਾਂ। ਪੰਜਾਬ ਦਾ ਜਿਹੜਾ ਦੇਸ਼ਾਂਤਰ ਹੈ ਦੋਸਤੋ ਉਹ ਹੈ ਜੀ ਤਿਹੱਤਰ ਡਿਗਰੀ ਪਚਵੰਜਾ ਮਿੰਟ, ਠੀਕ ਹੈ, ਤਿਹੱਤਰ ਡਿਗਰੀ ਪਚਵੰਜਾ ਮਿੰਟ ਤੋਂ ਲੈ ਕੇ ਇਹ ਪੈਂਦਾ ਜੀ ਛਿਹੱਤਰ ਡਿਗਰੀ ਪੰਜਾਹ ਮਿੰਟ ਤੱਕ, ਠੀਕ ਹੈ। ਇਹ ਆਪਣਾ ਜਿਹੜਾ ਹੈ ਉਹ ਦੇਸ਼ਾਂਤਰ ਹੈ ਪੰਜਾਬ ਦਾ। ਤਾਂ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਫਟਾਫਟ ਸਾਰੇ ਕੈਂਡੀਡੇਟ ਦੱਸੋ, ਸਹਿਕਾਰੀ ਵਿਭਾਗ ਪੰਜਾਬ ਦੀ ਸਥਾਪਨਾ ਕਦੋਂ ਹੋਈ? ਸਹਿਕਾਰੀ ਵਿਭਾਗ ਪੰਜਾਬ ਦੀ ਸਥਾਪਨਾ ਕਦੋਂ ਹੋਈ? ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਉੱਨੀ ਸੌ ਚਾਰ, ਆਪਸ਼ਨ ਬੀ। ਜਿਸ ਕਿਸੇ ਕੈਂਡੀਡੇਟ ਨੇ ਲਿਖਿਆ ਆਪਸ਼ਨ ਬੀ, ਉਸ ਦਾ ਜਵਾਬ ਸਹੀ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ ਹਰੀਕੇ ਝੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਇਹ ਬੇਚ ਵਾਲੇ ਕਲਾਸ ਦੇ ਵਿੱਚ ਅੱਜ ਤੁਹਾਨੂੰ ਕਰਵਾਇਆ ਗਿਆ ਸੀ। ਫਟਾਫਟ ਦੱਸੋ ਕਿ ਹਰੀਕੇ ਝੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਪ੍ਰੋਪਰ ਡਿਸਟ੍ਰਿਕਟ ਦਾ ਨਾਂ ਤੁਸੀਂ ਦੱਸਣਾ ਹੈ। ਤਾਂ ਜਿਹੜੇ ਜਿਹੜੇ ਕੈਂਡੀਡੇਟਾਂ ਨੇ ਕਲਾਸ ਅਟੈਂਡ ਕਰੀ ਉਹਨਾਂ ਦਾ ਜਵਾਬ ਇੱਥੇ ਇੱਕ ਸੌ ਇੱਕ ਪਰਸੈਂਟ ਸਹੀ ਹੋਏਗਾ, ਬਣੇਗਾ ਜੀ ਆਪਸ਼ਨ ਡੀ ਤਰਨ ਤਾਰਨ, ਠੀਕ ਹੈ। ਇਹ ਦੇਖੋ, ਇਹ ਆਪਣਾ ਪੰਜਾਬ ਹੈ, ਠੀਕ ਹੈ, ਇਧਰੋਂ ਆਪਣਾ ਰਾਵੀ ਦਰਿਆ ਆਉਂਦਾ ਹੈ, ਇਸ ਤਰੀਕੇ ਨਾਲ ਆਪਣਾ ਬਿਆਸ ਦਰਿਆ ਆਉਂਦਾ ਹੈ ਤੇ ਇਸ ਤਰੀਕੇ ਨਾਲ ਆਪਣਾ ਸਤਲੁਜ ਦਰਿਆ ਆਉਂਦਾ ਹੈ। ਜਿਸ ਪੁਆਇੰਟ ਤੇ ਮਿਲਦੇ ਹੈ ਉਹ ਹੈ ਜੀ ਤਰਨ ਤਾਰਨ, ਤੇ ਉਸ ਦੇ ਲਾਗੇ ਹੀ ਹਰੀਕੇ ਝੀਲ ਜਿਹੜੀ ਹੈ ਉਹ ਬਣੀ ਹੋਈ ਹੈ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਕੁਐਸਚਨ ਨੰਬਰ ਸੈਂਤੀ ਪੁੱਛਿਆ ਗਿਆ ਹੈ ਜੀ ਕੇਸ਼ਗੜ੍ਹ ਦਾ ਕਿਲ੍ਹਾ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? Very very important question. ਜਿਹੜੇ ਡਿਸਟ੍ਰਿਕਟ ਦੀ ਇੱਥੇ ਗੱਲ ਹੋ ਰਹੀ ਹੈ ਉਸ ਤੋਂ ਘੁਮਾ ਫਿਰਾ ਕੇ ਪੇਪਰ ਵਿੱਚ ਇੱਕ ਕੁਐਸਚਨ ਪੁੱਛਿਆ ਜਾਵੇਗਾ।
ਤਾਂ ਕੇਸ਼ਗੜ੍ਹ ਦਾ ਕਿਲ੍ਹਾ ਕਿੱਥੇ ਸਥਿਤ ਹੈ? ਇਹ ਹੈ ਜੀ ਰੂਪਨਗਰ ਡਿਸਟ੍ਰਿਕਟ ਦੇ ਵਿੱਚ। ਪ੍ਰੋਪਰ ਇਸ ਦੀ ਥਾਂ ਪੁੱਛੇ ਤਾਂ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ। ਆਹੀ ਕੇਸਗੜ੍ਹ ਦਾ ਕਿਲ੍ਹਾ ਹੈ ਜਿੱਥੇ ਖਾਲਸਾ ਪੰਥ ਦੀ ਸਰਜਣਾ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਰਾਹੀਂ ਕਰੀ ਗਈ ਸੀ। ਠੀਕ ਹੈ, ਤਾਂ ਪੰਜਾਬ ਦੀ ਹਿਸਟਰੀ ਵਿੱਚ ਇਸ ਦਾ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਸਥਾਨ ਹੈ। ਚਲਿਏ ਅੱਗੇ। ਓਕੇ, ਚਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਆਪਣਾ ਅਠੱਤੀ ਪੁੱਛਿਆ ਗਿਆ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸਥਾਨ ਪੰਜਾਬ ਦੇ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਨਹੀਂ ਹੈ? ਇਹ ਕੁਝ ਲੋਕੇਸ਼ਨਾਂ ਦਿੱਤੀ ਹੋਈ ਹੈ, ਕੁਝ ਥਾਵਾਂ ਦੇ ਨਾਂ ਹੈ, ਤੁਸੀਂ ਦੱਸਣਾ ਹੈ ਕਿ ਇਹਨਾਂ ਵਿੱਚੋਂ ਕਿਹੜੀ ਥਾਂ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਨਹੀਂ ਹੈ। ਫਟਾਫਟ ਸਾਰੇ ਕਹਿੰਦੇ ਟਰਾਈ ਕਰੋ, ਕਿਉਂਕਿ ਇਹ ਕੁਐਸਚਨ ਕਰਵਾਏ ਹੋਏ ਹੈ। ਠੀਕ ਹੈ, ਤੇ ਕੋਈ ਵੀ ਜਵਾਨ ਜਿਹੜਾ ਉਹ ਇੱਕ ਵਾਰ ਆਨਸਰ ਦੇਣ ਤੋਂ ਬਾਅਦ ਕਮੈਂਟ ਡਿਲੀਟ ਨਹੀਂ ਕਰੇਗਾ। ਤੇ ਵੀਡੀਓ ਐਂਡ ਦੇ ਵਿੱਚ ਤੁਸੀਂ ਆਪਦਾ ਸਕੋਰ ਵੀ ਦੱਸਣਾ ਹੈ ਕਿ ਤੁਹਾਡਾ ਸਕੋਰ ਕਿੰਨਾ ਬਣਿਆ। ਠੀਕ ਹੈ, ਤਾਂ ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਸ਼ਿਵਾਲਿਕ। ਠੀਕ ਹੈ, ਸ਼ਿਵਾਲਿਕ ਜਿਹੜੀ ਹੈ ਉੱਥੇ ਕੋਈ ਹੜੱਪਾ ਸਭਿਅਤਾ ਦਾ ਸਥਾਨ ਨਹੀਂ ਹੈ, ਪਹਾੜੀ ਏਰੀਆ ਹੈ। ਬਾਕੀ ਸੰਘੋਲ ਜਿਹੜਾ ਕਿ ਪੈਂਦਾ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ, ਕੋਟਲਾ ਨਿਹੰਗ ਖਾਂ ਜਿਹੜਾ ਕਿ ਪੈਂਦਾ ਜੀ ਰੂਪਨਗਰ ਦੇ ਵਿੱਚ, ਸੁਨੇਤ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈ। ਇਹ ਸਾਰੇ ਸਥਾਨ ਜਿਹੜੇ ਆ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਹੈ। ਠੀਕ ਹੈ, ਚਲਿਏ ਅੱਗੇ। ਚਲੋ ਨੈਕਸਟ ਕੁਐਸਚਨ ਪੁੱਛਿਆ ਗਿਆ ਜੀ, ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ? ਹਾਲ ਹੀ ਵਿੱਚ ਮੈਂ ਤੁਹਾਨੂੰ ਦੱਸਿਆ ਖਾਲਸੇ ਦੀ ਜਨਮ ਭੂਮੀ ਬਾਰੇ। ਫਟਾਫਟ ਦੱਸੋ ਕਿ ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ। ਇੱਥੇ ਡਿਸਟ੍ਰਿਕਾਂ ਦੇ ਅਕੋਰਡਿੰਗ ਆਪਸ਼ਨ ਦਿੱਤੇ ਹੋਏ ਹੈ, ਹੋ ਸਕਦਾ ਹੈ ਸ਼ਹਿਰ ਦੇ ਅਕੋਰਡਿੰਗ ਤੁਹਾਨੂੰ ਆਪਸ਼ਨ ਮਿਲ ਜਾਣ। ਤਾਂ ਦੋਵੇਂ ਤਰ੍ਹਾਂ ਦਾ ਜਵਾਬ ਮੈਨੂੰ ਲਿਖ ਕੇ ਭੇਜੋ, ਸਹੀ ਜਵਾਬ ਕੀ ਹੋਏਗਾ ਫਟਾਫਟ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਲਿਖਿਆ ਜੀ ਆਪਸ਼ਨ ਸੀ ਰੂਪਨਗਰ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਸ਼ਹਿਰ ਦੇ ਅਕੋਰਡਿੰਗ ਪੁੱਛੇ ਤਾਂ ਸ੍ਰੀ ਅਨੰਦਪੁਰ ਸਾਹਿਬ, ਕਿਲੇ ਦੇ ਅਕੋਰਡਿੰਗ ਪੁੱਛੇ ਤਾਂ ਕਿਲਾ ਕੇਸ਼ਗੜ੍ਹ ਸਾਹਿਬ। ਠੀਕ ਹੈ, ਚਲੋ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਚਾਲੀ ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸਰਹੱਦ ਪਾਕਿਸਤਾਨ ਨਾਲ ਲੱਗਦੀ ਹੈ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਪਤਾ ਵੀ ਹੋਣਾ ਚਾਹੀਦਾ ਹੈ। ਤੇ ਫਟਾਫਟ ਦੱਸੋ ਸਾਰੇ ਜਵਾਨ, ਕਿਉਂਕਿ ਇਹ ਕੁਐਸਚਨ ਆਪਾਂ ਮੇਪ ਵਾਲੇ ਕਲਾਸਾਂ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਵਰ ਕਰੇ ਸੀ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਛੇ ਜ਼ਿਲ੍ਹਿਆਂ ਦੀ ਬਾਉਂਡਰੀ ਆਪਾਂ ਪਾਕਿਸਤਾਨ ਨਾਲ ਸ਼ੇਅਰ ਕਰਦੇ ਹਾਂ। ਕਿਹੜੇ ਕਿਹੜੇ? ਸਭ ਤੋਂ ਉੱਤੇ ਜੀ ਪਠਾਨਕੋਟ, ਥੋੜੀ ਜਿਹੀ ਬਾਉਂਡਰੀ ਪਾਕਿਸਤਾਨ ਨਾਲ ਸ਼ੇਅਰ ਕਰਦਾ ਹੈ। ਉਸ ਤੋਂ ਬਾਅਦ ਆਉਂਦਾ ਜੀ ਆਪਣਾ ਗੁਰਦਾਸਪੁਰ, ਇੱਕ ਸਾਈਡ ਪਾਕਿਸਤਾਨ ਨਾਲ ਸ਼ੇਅਰ ਕਰਦਾ ਹੈ। ਉਸ ਤੋਂ ਬਾਅਦ ਅੰਮ੍ਰਿਤਸਰ ਆਪਦੀ ਇੱਕ ਸਾਈਡ ਪਾਕਿਸਤਾਨ ਨਾਲ ਸ਼ੇਅਰ ਕਰਦਾ ਹੈ। ਫਿਰ ਆਉਂਦਾ ਜੀ ਤਰਨਤਾਰਨ, ਆਪਦੀ ਇੱਕ ਸਾਈਡ ਪਾਕਿਸਤਾਨ ਨਾਲ ਸ਼ੇਅਰ ਕਰਦਾ ਹੈ। ਫਿਰ ਆਪਣਾ ਆਉਂਦਾ ਜੀ ਫਿਰੋਜ਼ਪੁਰ ਡਿਸਟ੍ਰਿਕਟ, ਤੇ ਉਸ ਤੋਂ ਬਾਅਦ ਆਉਂਦਾ ਜੀ ਫਾਜ਼ਿਲਕਾ ਡਿਸਟ੍ਰਿਕਟ। ਸੋ ਆਪਣੇ ਛੇ ਡਿਸਟ੍ਰਿਕਟ ਹੈ ਜਿਹੜੇ ਪਾਕਿਸਤਾਨ ਦੇ ਨਾਲ ਬਾਉਂਡਰੀ ਸ਼ੇਅਰ ਕਰਦੇ। ਠੀਕ ਹੈ, ਗੱਲ ਆ ਗਈ ਸਮਝ? ਚਲੋ ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ, ਤੇ ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਹੈ। ਕੁਐਸਚਨ ਨੰਬਰ ਇਕਤਾਲੀ ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਦੇ ਨਾਲ ਕਿੰਨੇ ਭਾਰਤੀ ਰਾਜਾਂ ਦੀਆਂ ਸਰਹੱਦਾਂ ਲੱਗਦੀਆਂ ਨੇ? ਕਾਫੀ ਇੰਪੋਰਟੈਂਟ ਕੁਐਸਚਨ ਹੈ ਤੇ ਕਈ ਕੈਂਡੀਡੇਟ ਇੱਥੇ ਅਜੇ ਵੀ ਕਨਫਿਊਜ਼ ਰਹਿੰਦੇ ਆ। ਸੋ ਪਹਿਲਾਂ ਤਾਂ ਤੁਸੀਂ ਮੈਨੂੰ ਫਟਾਫਟ ਦੱਸੋ ਕਿ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ, ਤੇ ਨਾਲੇ ਸਾਰੇ ਕੈਂਡੀਡੇਟ ਟਰਾਈ ਕਰੋ।
ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਤਿੰਨ ਸਟੇਟ। ਆਪਣਾ ਜਿਹੜਾ ਪੰਜਾਬ ਆ, ਉਹ ਹੋਰ ਤਿੰਨ ਸਟੇਟਾਂ ਦੇ ਨਾਲ ਬਾਉਂਡਰੀ ਸ਼ੇਅਰ ਕਰਦਾ ਹੈ। ਕਿਹੜੇ ਕਿਹੜੇ ਸਟੇਟ ਹੈ? ਇੱਧਰ ਦੇਖੋ ਧਿਆਨ ਨਾਲ, ਠੀਕ ਹੈ। ਸਭ ਤੋਂ ਪਹਿਲਾਂ ਇਧਰੋਂ ਪਠਾਨਕੋਟ ਤੋਂ ਲੈ ਕੇ ਮੋਹਾਲੀ ਤੱਕ ਆਪਾਂ ਬਾਉਂਡਰੀ ਸ਼ੇਅਰ ਕਰਦੇ ਹਾਂ ਜੀ ਹਿਮਾਚਲ ਪ੍ਰਦੇਸ਼ ਦੇ ਨਾਲ। ਕਿਹਦੇ ਨਾਲ? ਹਿਮਾਚਲ ਪ੍ਰਦੇਸ਼ ਦੇ ਨਾਲ। ਤੇ ਉਸ ਤੋਂ ਬਾਅਦ ਮੋਹਾਲੀ ਤੋਂ ਲੈ ਕੇ ਸ਼੍ਰੀ ਮੁਕਤਸਰ ਸਾਹਿਬ ਤੱਕ ਆਪਾਂ ਬਾਉਂਡਰੀ ਸ਼ੇਅਰ ਕਰਦੇ ਹਾਂ ਜੀ ਕਿਹਦੇ ਨਾਲ? ਹਰਿਆਣੇ ਦੇ ਨਾਲ। ਕਿਹਦੇ ਨਾਲ? ਹਰਿਆਣੇ ਦੇ ਨਾਲ। ਉਸ ਤੋਂ ਬਾਅਦ ਥੋੜ੍ਹੀ ਜਿਹੀ ਬਾਉਂਡਰੀ ਆਪਣੇ ਫਾਜ਼ਿਲਕਾ ਤੇ ਅੱਧੀ ਕੁ ਮੁਕਤਸਰ ਦੀ ਬਾਉਂਡਰੀ ਆਪਾਂ ਸ਼ੇਅਰ ਕਰਦੇ ਹਾਂ ਜੀ ਰਾਜਸਥਾਨ ਦੇ ਨਾਲ। ਸੋ ਓਵਰਆਲ ਕਿੰਨੇ ਸਟੇਟ ਹੋ ਗਏ? ਤਿੰਨ ਸਟੇਟ। ਆਪਣਾ ਜਿਹੜਾ ਪੰਜਾਬ ਸਟੇਟ ਹੈ, ਉਹ ਹੋਰ ਤਿੰਨ ਸਟੇਟਾਂ ਦੇ ਨਾਲ ਆਪਣੀ ਬਾਉਂਡਰੀ ਸ਼ੇਅਰ ਕਰਦਾ ਹੈ। ਯੂਟੀ ਦੀ ਗੱਲ ਕਰੀਏ ਤਾਂ ਥੋੜੇ ਧਿਆਨ ਨਾਲ ਤੁਸੀਂ ਦੇਖਿਓ, ਯੂਟੀ ਆਪਾਂ ਦੋ ਟੱਚ ਕਰਦੇ ਆ। ਸਭ ਤੋਂ ਪਹਿਲਾਂ ਨਾਰਥ ਦੇ ਵਿੱਚ ਆਪਾਂ ਜੰਮੂ ਤੇ ਕਸ਼ਮੀਰ ਨੂੰ ਟੱਚ ਕਰਦੇ ਆ, ਠੀਕ ਹੈ, ਤੇ ਇੱਧਰ ਆਪਾਂ ਟੱਚ ਕਰਦੇ ਆ ਜੀ ਚੰਡੀਗੜ੍ਹ ਨੂੰ, ਠੀਕ ਹੈ। ਓਕੇ, ਚਲਿਏ ਨੈਕਸਟ ਸਵਾਲ ਦੇ ਵੱਲ। ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਪੁੱਛਿਆ ਗਿਆ, ਉੱਨੀ ਸੌ ਸੰਤਾਲੀ ਈਸਵੀ ਨੂੰ ਭਾਰਤੀ ਪੰਜਾਬ ਨੂੰ ਉਨੱਤੀ ਜ਼ਿਲ੍ਹਿਆਂ ਦੇ ਵਿੱਚੋਂ ਕਿੰਨੇ ਜ਼ਿਲ੍ਹੇ ਮਿਲੇ ਸੀ? ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਤਾਂ ਆਪਣੇ ਸੂਬੇ ਦੀ ਵੀ ਵੰਡ ਕਰੀ ਗਈ। ਤਾਂ ਆਜ਼ਾਦੀ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਉਨੱਤੀ ਜ਼ਿਲ੍ਹੇ ਸੀ, ਬਟ ਤੁਸੀਂ ਇਹ ਦੱਸਣਾ ਹੈ ਕਿ ਆਜ਼ਾਦੀ ਤੋਂ ਬਾਅਦ ਆਪਣਾ ਜਿਹੜਾ ਪੰਜਾਬ ਬਣਿਆ ਸੀ, ਉਹਨੂੰ ਕਿੰਨੇ ਜ਼ਿਲ੍ਹੇ ਦਿੱਤੇ ਗਏ? ਫਟਾਫਟ ਸਹੀ ਜਵਾਬ ਦੱਸਿਓ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਲਿਖਿਆ ਆਪਸ਼ਨ ਬੀ ਤੇਰਾਂ ਡਿਸਟ੍ਰਿਕਟ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਜਦੋਂ ਆਜ਼ਾਦੀ ਦੇ ਵੇਲੇ ਪੰਜਾਬ ਦੀ ਵੰਡ ਹੋਈ ਤਾਂ ਉਨੱਤੀ ਜ਼ਿਲ੍ਹਿਆਂ ਦੇ ਵਿੱਚੋਂ ਤੇਰਾਂ ਜ਼ਿਲ੍ਹੇ ਜਿਹੜੇ ਹੈ, ਉਹ ਚੜ੍ਹਦੇ ਪੰਜਾਬ ਜਾਂ ਫਿਰ ਕਹਿ ਲਓ ਪੂਰਬੀ ਪੰਜਾਬ ਜਾਂ ਕਹਿ ਲਓ ਆਪਣੇ ਪੰਜਾਬ ਦੇ ਹਿੱਸੇ ਆਏ, ਤੇ ਬਾਕੀ ਜਿਹੜੇ ਸੋਲਾਂ ਜ਼ਿਲ੍ਹੇ ਸੀ, ਉਹ ਪਾਕਿਸਤਾਨ ਵਾਲੇ ਪੰਜਾਬ ਦੇ ਹਿੱਸੇ ਆਏ, ਜਿਹਨੂੰ ਆਪਾਂ ਪੱਛਮੀ ਪੰਜਾਬ ਜਾਂ ਲਹਿੰਦਾ ਪੰਜਾਬ ਕਹਿੰਦੇ ਸੀ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਤੇ ਅੱਜ ਦੇ ਪ੍ਰੈਜ਼ੈਂਟ ਪੰਜਾਬ ਦੀ ਜੇ ਮੈਂ ਗੱਲ ਕਰਾਂ, ਜਿੱਥੇ ਆਪਾਂ ਰਹਿ ਰਹੇ ਹਾਂ, ਉਸ ਦੇ ਵਿੱਚ ਤਾਂ ਆਜ਼ਾਦੀ ਵੇਲੇ ਵਾਲੇ ਪੰਜਾਬ ਦਾ ਸਿਰਫ ਵੀਹ ਪਰਸੈਂਟ ਏਰੀਆ ਹੀ ਆਂਦਾ ਹੈ, ਠੀਕ ਹੈ, ਕਿਉਂਕਿ ਉੱਥੇ ਛਿਆਹਠ ਪਰਸੈਂਟ ਤਕਰੀਬਨ ਏਰੀਆ ਤਾਂ ਉਹ ਪਾਕਿਸਤਾਨ ਨੂੰ ਆਜ਼ਾਦੀ ਵੇਲੇ ਹੀ ਮਿਲ ਗਿਆ ਸੀ। ਉਸ ਤੋਂ ਬਾਅਦ ਆਪਣੇ ਸਟੇਟ ਤੋਂ ਹੀ ਕੁਝ ਹਿੱਸਾ ਕੱਢ ਕੇ ਹਰਿਆਣਾ ਸਟੇਟ ਬਣਾਇਆ ਗਿਆ, ਥੋੜਾ ਜਿਹਾ ਹਿੱਸਾ ਕੱਢ ਕੇ ਹਿਮਾਚਲ ਨੂੰ ਵੀ ਦਿੱਤਾ ਗਿਆ। ਤਾਂ ਓਵਰਆਲ ਜਿਹੜਾ ਆਜ਼ਾਦੀ ਤੋਂ ਪਹਿਲਾਂ ਪੰਜਾਬ ਸੀ, ਉਸ ਦਾ ਫਿਲਹਾਲ ਆਪਣੇ ਪੰਜਾਬ ਦੇ ਵਿੱਚ ਤਾਂ ਸਿਰਫ ਵੀਹ ਪਰਸੈਂਟ ਏਰੀਆ ਹੀ ਆਂਦਾ ਹੈ, ਠੀਕ ਹੈ, ਮੋਟਾ ਮੋਟੀ ਦੇਖੀਏ ਤਾਂ। ਚਲੋ ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਕਿਹੜੇ ਦੇਸੀ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ? ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਕਿਹੜੇ ਦੇਸੀ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ, ਤੁਸੀਂ ਆਹ ਦੱਸਣਾ ਹੈ। ਤੇ ਗੁਰੂ ਨਾਨਕ ਦੇਵ ਜੀ ਕੌਣ ਸੀ? ਸਿੱਖਾਂ ਦੇ ਪਹਿਲੇ ਗੁਰੂ ਸਾਹਿਬ ਹੋਏ ਸੀ ਜੀ ਗੁਰੂ ਨਾਨਕ ਦੇਵ ਜੀ।
ਤਾਂ ਫਟਾਫਟ ਸਹੀ ਜਵਾਬ ਕੀ ਹੋਏਗਾ? ਮੋਸਟਲੀ ਸਾਰੇ ਕੈਂਡੀਡੇਟਾਂ ਦਾ ਸਹੀ ਜਵਾਬ ਹੈ ਜੀ ਕੱਤਕ, ਠੀਕ ਹੈ, ਕੱਤਕ ਮਹੀਨੇ ਦੀ ਪੂਰਨਿਮਾ ਸੀ, ਠੀਕ ਹੈ। ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਆਪਣਾ ਚੁਤਾਲੀ ਪੁੱਛਿਆ ਗਿਆ ਜੀ, ਜਨਮ ਅਸ਼ਟਮੀ ਕਿਹੜੇ ਦੇਸੀ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ? ਜਿਹੜੀ ਜਨਮ ਅਸ਼ਟਮੀ ਹੈ, ਜਿਸ ਦਿਨ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ, ਉਹ ਕਿਹੜੇ ਦੇਸੀ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ? ਫਟਾਫਟ ਸਾਰੇ ਕੈਂਡੀਡੇਟ ਦੱਸੋ। ਤੇ ਇੱਥੇ ਕੈਂਡੀਡੇਟ ਕਨਫਿਊਜ਼ ਹੋ ਰਿਹਾ ਹੈ, ਤੇ ਜਿਹੜੇ ਕੈਂਡੀਡੇਟਾਂ ਦਾ ਜਵਾਬ ਹੈ ਜੀ ਆਪਸ਼ਨ ਏ ਭਾਦੋ ਮਹੀਨਾ, ਉਹਨਾਂ ਦਾ ਜਵਾਬ ਹੋਏਗਾ ਜੀ ਸਹੀ। ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਬਣਦਾ ਹੈ, ਠੀਕ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਇੰਗਲੈਂਡ ਦੇ ਵਿੱਚ ਜਨਰਲ ਡਾਇਰ ਨੂੰ ਕਿਸ ਨੇ ਮੌਤ ਦੇ ਘਾਟ ਉਤਾਰਿਆ ਸੀ? ਜਲਿਆਂ ਵਾਲੇ ਬਾਗ ਦੇ ਹੱਤਿਆਕਾਂਡ ਦਾ ਦੋਸ਼ੀ, ਉਹਨੂੰ ਕਿਹਨੇ ਮੌਤ ਦੇ ਘਾਟ ਉਤਾਰਿਆ ਸੀ, ਤੁਸੀਂ ਦੱਸੋ। ਤੇ ਬਹੁਤ important question, very very important question. ਤੇ ਸਹੀ ਜਵਾਬ ਕੀ ਹੋਏਗਾ? ਫਟਾਫਟ ਸਾਰੇ ਕੈਂਡੀਡੇਟ ਟਰਾਈ ਕਰੋ ਕਿ ਸਹੀ ਜਵਾਬ ਕੀ ਹੋਏਗਾ। ਤਾਂ ਸਹੀ ਜਵਾਬ ਹੋਏਗਾ ਜੀ ਸਰਦਾਰ ਊਧਮ ਸਿੰਘ। ਮੋਸਟਲੀ ਕੈਂਡੀਡੇਟਾਂ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸਰਦਾਰ ਊਧਮ ਸਿੰਘ।
ਦੋਸਤੋ, ਹੁਣ ਆਪਾਂ ਫਟਾਫਟ ਆਪਣੇ ਗਰੁੱਪ ਵਾਲੇ ਕੁਐਸਚਨ ਸੋਲਵ ਕਰ ਲੈਂਦੇ ਹਾਂ। ਦੋ ਕੁ ਕੁਐਸਚਨ ਕੱਲ੍ਹ ਵਾਲੇ ਜਿਨ੍ਹਾਂ ਅੱਗੇ ਬਾਰਕੋਡ ਆ ਗਿਆ ਸੀ, ਠੀਕ ਹੈ। ਸੋ ਇੱਕ ਮਿੰਟ ਦਾ ਟਾਈਮ ਲੱਗੇਗਾ, ਇਹਨਾਂ ਨੂੰ ਵੀ ਆਪਾਂ ਦੁਬਾਰਾ ਤੋਂ ਦੇਖ ਲੈਂਦੇ ਹਾਂ। ਤਾਂ ਇੱਕ ਤਾਂ ਕੁਐਸਚਨ ਸੀ ਜੀ ਛੇ ਤਿੰਨ ਨੌ ਦਾ ਐਚ ਸੀ ਐਫ ਦੱਸਣਾ ਸੀ, ਠੀਕ ਹੈ। ਛੇ, ਤਿੰਨ ਤੇ ਨੌ ਦਾ ਤੁਸੀਂ ਐਚ ਸੀ ਐਫ ਦੱਸਣਾ ਸੀ। ਤਾਂ ਦੋਸਤੋ, ਐਚ ਸੀ ਐਫ ਵਾਸਤੇ ਤੁਸੀਂ ਧਿਆਨ ਰੱਖਣਾ ਹੈ, ਇੱਦਾਂ ਦੀ ਸੰਖਿਆ ਆਪਾਂ ਨੂੰ ਲੱਭਣੀ ਹੁੰਦੀ ਹੈ ਵੱਡੀ ਤੋਂ ਵੱਡੀ ਜਿਸ ਦਾ ਭਾਗ ਤਿੰਨਾਂ ਵਿੱਚ ਚੱਲ ਜੇ, ਠੀਕ ਹੈ। ਇੱਦਾਂ ਦੀ ਵੱਡੀ ਤੋਂ ਵੱਡੀ ਆਪਾਂ ਸੰਖਿਆ ਲੱਭਣੀ ਹੁੰਦੀ ਹੈ ਜਿਸ ਦਾ ਭਾਗ ਤਿੰਨਾਂ ਵਿੱਚ ਚੱਲ ਜੇ। ਮਤਲਬ ਇਹ ਹੋਇਆ ਕਿ ਉਹ ਸੰਖਿਆ ਜਿਹੜੀ ਹੈ ਉਹ ਛੇ ਨੂੰ ਵੀ ਭਾਗ ਦੇ ਦੇ, ਠੀਕ ਹੈ, ਤਿੰਨ ਨੂੰ ਵੀ ਦੇ ਦੇ ਤੇ ਨੌ ਨੂੰ ਵੀ ਦੇ ਦੇ। ਤਾਂ ਇਹ ਸੰਖਿਆ ਦੋਸਤੋ ਆਪਾਂ ਲੱਭ ਲਈ ਜੀ ਤਿੰਨ। ਜੇ ਤੁਸੀਂ ਦੇਖੋਗੇ ਤਿੰਨ, ਤਾਂ ਤਿੰਨ ਦਾ ਭਾਗ ਛੇ ਵਿੱਚ ਵੀ ਚੱਲ ਜਾਏਗਾ, ਦੋ ਵਾਰ ਜਾਏਗਾ। ਤਿੰਨ ਦਾ ਭਾਗ ਤਿੰਨ ਦੇ ਵਿੱਚ ਇੱਕ ਵਾਰ ਚਲਾ ਜਾਏਗਾ ਤੇ ਤਿੰਨ ਦਾ ਭਾਗ ਨੌ ਦੇ ਵਿੱਚ ਤਿੰਨ ਵਾਰ ਚਲਾ ਜਾਏਗਾ। ਮਤਲਬ ਇਸ ਦੇ ਵਿੱਚ ਸਭ ਤੋਂ ਵੱਡੀ ਉਹ ਸੰਖਿਆ ਹੈ ਜੀ ਤਿੰਨ, ਜਿਸ ਦਾ ਭਾਗ ਛੇ, ਤਿੰਨ ਤੇ ਨੌ ਤਿੰਨਾਂ ਵਿੱਚ ਚੱਲ ਜਾਏਗਾ। ਤਾਂ ਇਸ ਦਾ ਸਹੀ ਜਵਾਬ ਸੀ ਜੀ ਤਿੰਨ, ਆਪਸ਼ਨ ਡੀ। ਉਸ ਤੋਂ ਬਾਅਦ ਜਿਹੜਾ ਨੈਕਸਟ ਕੁਐਸਚਨ ਸੀ ਦੋਸਤੋ, ਉਹ ਸੀ ਜੀ ਸੱਤਰ ਦਾ ਦਸ ਪਰਸੈਂਟ, ਠੀਕ ਹੈ। ਤਾਂ ਪਰਸੈਂਟ ਕੱਢਣ ਵਾਸਤੇ ਦੋਸਤੋ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਸੰਖਿਆ ਦਿੱਤੀ ਹੁੰਦੀ ਹੈ ਵੀ ਕਿਹਦਾ ਪਰਸੈਂਟ ਕੱਢਣਾ ਉਹ ਲਿਖ ਲੈਣੀ ਹੈ, ਠੀਕ ਹੈ, ਮਲਟੀਪਲਾਈ, ਤੇ ਫਿਰ ਤੁਸੀਂ ਦੇਖ ਲੈਣਾ ਵੀ ਕਿੰਨਾ ਪਰਸੈਂਟ ਤੁਹਾਡੇ ਤੋਂ ਪੁੱਛਿਆ ਗਿਆ। ਤਾਂ ਦਸ ਪਰਸੈਂਟ ਪੁੱਛਿਆ ਗਿਆ, ਉੱਤੇ ਦਸ ਲਾ ਦੇਣਾ ਹੈ, ਪਰਸੈਂਟ ਹਟਾਉਂਗੇ ਥੱਲੇ ਸੌ ਲੱਗ ਜਾਏਗਾ, ਠੀਕ ਹੈ। ਹੁਣ ਜ਼ੀਰੋ ਨਾਲ ਤੁਸੀਂ ਜ਼ੀਰੋ ਕੈਂਸਲ ਕਰ ਦੇਣੀ ਹੈ, ਇੱਕ ਜ਼ੀਰੋ ਨਾਲ ਆ ਕੈਂਸਲ ਹੋ ਜਾਏਗੀ, ਬਚ ਗਿਆ ਸੱਤ ਤੇ ਸੱਤ ਹੀ ਦੋਸਤੋ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਸੀ, ਠੀਕ ਹੈ। ਉਸ ਤੋਂ ਅੱਗੇ ਦੋਸਤੋ ਕੱਲ੍ਹ ਵਾਲੇ ਕੁਐਸਚਨਾਂ ਦੀ ਆਪਾਂ ਗੱਲ ਕਰਦੇ ਹਾਂ। ਇਹ ਪੀਡੀਐਫ ਵਗੈਰਾ ਕੱਲ੍ਹ ਤੁਹਾਨੂੰ ਗਰੁੱਪ ਦੇ ਵਿੱਚ ਸੈਂਡ ਕੀਤੀ ਗਈ ਸੀ, ਜੇ ਤੁਸੀਂ ਗਰੁੱਪ ਜੁਆਇਨ ਨਹੀਂ ਕਰਿਆ ਤਾਂ ਬਾਈ ਜ਼ਰੂਰ ਤੋਂ ਜੁਆਇਨ ਕਰ ਲਿਓ। ਤੇ ਕੱਲ੍ਹ ਦਾ ਦੋਸਤੋ ਜਿਹੜਾ ਰੀਜ਼ਨਿੰਗ ਵਾਲਾ ਕੁਐਸਚਨ ਹੈ ਬਾਈ ਉਹ ਦੇਖੋ। ਕੁਐਸਚਨ ਕਹਿ ਰਿਹਾ ਜੇਕਰ ਇੱਕ ਕੋਡ ਭਾਸ਼ਾ ਦੇ ਵਿੱਚ ਸਕੂਲ ਨੂੰ ਛੇ ਲਿਖਿਆ ਜਾਂਦਾ ਹੈ, ਠੀਕ ਹੈ, ਤੇ ਕਾਲਜ ਨੂੰ ਸੱਤ ਲਿਖਿਆ ਜਾਂਦਾ ਹੈ, ਤਾਂ ਉਸੇ ਕੋਡ ਭਾਸ਼ਾ ਦੇ ਵਿੱਚ ਹੋਮ ਨੂੰ ਕੀ ਲਿਖਿਆ ਜਾਏਗਾ? ਠੀਕ ਹੈ, ਰੀਜ਼ਨਿੰਗ ਜਿਹੜੀ ਹੈ ਦੋਸਤੋ ਕਈ ਤਰੀਕੇ ਨਾਲ ਸੋਲਵ ਹੁੰਦੀ ਹੈ। ਠੀਕ ਹੈ, ਕਈ ਵਾਰ ਆਪਾਂ ਹਰੇਕ ਅਲਫਾਬੇਟ ਦਾ ਕੋਡ ਦੇਖਦੇ ਹਾਂ, ਠੀਕ ਹੈ, ਬਟ ਤੁਸੀਂ ਇੱਥੇ ਦੇਖੋਗੇ ਸਾਰੇ ਅਲਫਾਬੇਟ ਦੇ ਕੋਡ ਆਪਾਂ ਮੈਚ ਕਰਾਂਗੇ ਤਾਂ ਬਹੁਤ ਲੰਬੀ ਚੌੜੀ ਸੰਖਿਆ ਆਏਗੀ, ਜਦੋਂ ਕਿ ਇਹਨਾਂ ਨੇ ਤਾਂ ਸਿਰਫ ਛੇ ਹੀ ਲਿਖਿਆ ਹੋਇਆ ਹੈ। ਠੀਕ ਹੈ, ਇਸੇ ਤਰੀਕੇ ਨਾਲ ਇੱਥੇ ਵੀ ਇਹਨਾਂ ਨੇ ਸਿਰਫ ਸੱਤ ਲਿਖਿਆ ਹੋਇਆ ਹੈ। ਤਾਂ ਫਿਰ ਆਪਾਂ ਸਭ ਤੋਂ ਪਹਿਲਾਂ ਕੰਮ ਕਰਾਂਗੇ ਬਈ ਅੱਖਰਾਂ ਨੂੰ ਗਿਣ ਲਿਆਂਗੇ ਕਿ ਕਿੰਨਾ ਸਪੈਲਿੰਗ ਦੇ ਵਿੱਚ ਕਿੰਨੇ ਅਲਫਾਬੇਟ ਇਹਨਾਂ ਨੇ ਲਿਖਿਆ ਹੋਇਆ ਹੈ। ਤਾਂ ਸਕੂਲ ਦੇ ਵਿੱਚ ਤੁਸੀਂ ਦੇਖੋਗੇ ਦੋਸਤੋ ਛੇ ਅਲਫਾਬੇਟ ਲਿਖੇ ਹੋਏ ਹੈ, S C H O O L, ਠੀਕ ਹੈ, ਛੇ, ਬਿਲਕੁਲ ਜੀ ਬਿਲਕੁਲ ਛੇ ਲਿਖੇ ਹੋਏ ਹੈ। ਠੀਕ ਹੈ, ਉਸੇ ਤਰੀਕੇ ਨਾਲ ਤੁਸੀਂ ਦੇਖੋਗੇ ਕਾਲਜ ਦੇ ਵਿੱਚ ਜਿਹੜੇ ਹੈ ਸੱਤ ਅੱਖਰ ਜਿਹੜੇ ਅਲਫਾਬੇਟ ਆਪਣੇ ਲਿਖੇ ਹੋਏ ਹੈ। ਠੀਕ ਹੈ, ਤਾਂ ਹੋਮ ਦੇ ਵਿੱਚ ਕਿੰਨੇ ਆ ਜਾਣਗੇ ਜੀ? ਚਾਰ ਆ ਜਾਣਗੇ। ਠੀਕ ਹੈ, ਤਾਂ ਇਸ ਤਰੀਕੇ ਨਾਲ ਇਹਨੂੰ ਸੋਲਵ ਕਰਨਾ ਸੀ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਇਹ ਕੁਐਸਚਨ ਜਿਹੜਾ ਹੈ ਇਹ ਪੁੱਛ ਰਿਹਾ ਹੈ ਜੀ ਹੇਠ ਦਿੱਤੀ ਲੜੀ ਨੂੰ ਪੂਰਾ ਕਰੋ। ਇਹ ਲੜੀ ਦਿੱਤੀ ਗਈ ਹੈ ਜਿਸ ਦੇ ਵਿੱਚ ਪਹਿਲਾ ਹੈ ਜੀ ਸੱਤ, ਠੀਕ ਹੈ, ਦੂਜਾ ਹੈ ਜੀ ਚੌਦਾਂ, ਤੀਜਾ ਹੈ ਜੀ ਅਠਾਈ, ਚੌਥਾ ਹੈ ਜੀ ਛਪੰਜਾ ਤੇ ਪੰਜਵਾਂ ਤੁਸੀਂ ਦੱਸਣਾ ਹੈ ਵੀ ਕੁਐਸਚਨ ਮਾਰਕ ਦੀ ਥਾਂ ਕੀ ਆਏਗਾ। ਤਾਂ ਇਸ ਦੇ ਵਾਸਤੇ ਦੋਸਤੋ ਥੋੜ੍ਹਾ ਜਿਹਾ ਦਿਮਾਗ ਤੁਸੀਂ ਲਾਣਾ ਹੁੰਦਾ ਹੈ। ਜਿਵੇਂ ਦੇਖੋ ਸੱਤ ਨੂੰ ਦੋ ਗੁਣਾ ਕਰਦੇ ਹਾਂ ਤਾਂ ਚੌਦਾਂ ਬਣਦਾ ਹੈ, ਸੱਤ ਦੂਣੇ ਚੌਦਾਂ, ਠੀਕ ਹੈ। ਫਿਰ ਤੁਸੀਂ ਦੇਖੋਗੇ ਚੌਦਾਂ ਨੂੰ ਜਦੋਂ ਆਪਾਂ ਦੋ ਗੁਣਾ ਕਰਾਂਗੇ, ਠੀਕ ਹੈ, ਤਾਂ ਅਠਾਈ ਬਣ ਜਾਏਗਾ। ਠੀਕ ਹੈ, ਅਠਾਈ ਨੂੰ ਦੋ ਗੁਣਾ ਕਰੋਗੇ ਤਾਂ ਛਪੰਜਾ ਬਣ ਜਾਏਗਾ। ਇਸੇ ਤਰੀਕੇ ਨਾਲ ਤੁਸੀਂ ਛਪੰਜਾ ਨੂੰ ਦੋ ਗੁਣਾ ਕਰਨਾ ਹੈ, ਤਾਂ ਦੋ ਗੁਣਾ ਵਾਸਤੇ ਚਾਹੋ ਤਾਂ ਤੁਸੀਂ ਛਪੰਜਾ ਦੀ ਦੋ ਨਾਲ ਮਲਟੀਪਲਾਈ ਕਰ ਲਓ, ਨਹੀਂ ਤਾਂ ਪਹਿਲਾਂ ਪੰਜਾਹ ਨੂੰ ਦੋ ਗੁਣਾ ਕਰ ਲਓ, ਪੰਜਾਹ ਦੂਣੇ ਸੌ ਤੇ ਛੇ ਦੂਣੇ ਬਾਰਾਂ, ਯਾਨੀ ਕਿ ਇੱਕ ਸੌ ਬਾਰਾਂ ਇਸ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਠੀਕ ਹੈ, ਨੈਕਸਟ ਕੁਐਸਚਨ ਦੋਸਤੋ ਆਪਾਂ ਗੱਲ ਕਰਦੇ ਹਾਂ ਤਾਂ ਇਹ ਹੈ ਜੀ ਆਪਣਾ ਪ੍ਰੋਫਿਟ ਲੋਸ ਦਾ ਕੁਐਸਚਨ, ਯਾਨੀ ਕਿ ਲਾਭ ਹਾਨੀ ਦਾ ਕੁਐਸਚਨ। ਇਸ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਹੈ ਬਈ ਇੱਕ ਮੋਬਾਈਲ ਜਿਹੜਾ ਹੈ ਉਹ ਅਠਾਰਾਂ ਹਜ਼ਾਰ ਰੁਪਈਆਂ ਦਾ ਹੈ। ਠੀਕ ਹੈ, ਇੱਕ ਮੋਬਾਈਲ ਅਠਾਰਾਂ ਹਜ਼ਾਰ ਰੁਪਈਆਂ ਦਾ ਹੈ ਤੇ ਜੇਕਰ ਇੱਕ ਵਪਾਰੀ ਇਸ ਫੋਨ ਨੂੰ ਉੱਨੀ ਹਜ਼ਾਰ ਅੱਠ ਸੌ ਦਾ ਵੇਚ ਦਿੰਦਾ ਹੈ ਤਾਂ ਉਸ ਨੂੰ ਹੋਇਆ ਲਾਭ ਜਾਂ ਹਾਨੀ ਦੱਸੋ। ਧਿਆਨ ਨਾਲ ਸੁਣੋ, ਇੱਕ ਦੁਕਾਨਦਾਰ ਹੈ, ਠੀਕ ਹੈ, ਉਹਨੇ ਅਠਾਰਾਂ ਹਜ਼ਾਰ ਦਾ ਫੋਨ ਲਿਆ ਤੇ ਉੱਨੀ ਹਜ਼ਾਰ ਅੱਠ ਸੌ ਦਾ ਉਹਨੇ ਵੇਚ ਦਿੱਤਾ। ਠੀਕ ਹੈ, ਅਠਾਰਾਂ ਹਜ਼ਾਰ ਦੀ ਆਪਾਂ ਕੋਈ ਚੀਜ਼ ਲੈ ਕੇ ਉੱਨੀ ਹਜ਼ਾਰ ਅੱਠ ਸੌ ਦੀ ਵੇਚ ਰਹੇ ਹਾਂ, ਤਾਂ ਇੱਕ ਗੱਲ ਤਾਂ ਸਿੱਧੀ ਸਿੱਧੀ ਸ਼ੋਅ ਹੋ ਰਹੀ ਹੈ ਬਈ ਆਪਾਂ ਨੂੰ ਹੋਇਆ ਤਾਂ ਮੁਨਾਫਾ ਹੈ। ਠੀਕ ਹੈ, ਜੇ ਆਪਾਂ ਸਤਾਰਾਂ ਹਜ਼ਾਰ ਦੇ ਵਿੱਚ ਵੇਚਦੇ ਜਾਂ ਅਠਾਰਾਂ ਹਜ਼ਾਰ ਤੋਂ ਘੱਟ ਇੱਕ ਰੁਪਈਏ ਵਿੱਚ ਵੀ ਵੇਚਦੇ ਤਾਂ ਲੋਸ ਹੋ ਜਾਣਾ ਸੀ, ਹਾਨੀ ਹੋ ਜਾਣੀ ਸੀ, ਬਟ ਇੱਥੇ ਪ੍ਰੋਫਿਟ ਹੋਇਆ। ਠੀਕ ਹੈ, ਤਾਂ ਹਾਨੀ ਵਾਲਾ ਆਪਸ਼ਨ ਤਾਂ ਸਭ ਤੋਂ ਪਹਿਲਾਂ ਚੱਕ ਦਿਓ। ਠੀਕ ਹੈ, ਹਾਨੀ ਤਾਂ ਹੋਏਗੀ ਨਹੀਂ, ਪ੍ਰੋਫਿਟ ਹੋਏਗਾ। ਹੁਣ ਆਪਾਂ ਦੇਖਣਾ ਵੀ ਪ੍ਰੋਫਿਟ ਹੋਏਗਾ ਕਿੰਨਾ, ਤਾਂ ਇਹ ਚੈੱਕ ਕਰਨ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਉੱਨੀ ਹਜ਼ਾਰ ਅੱਠ ਸੌ ਦੇ ਵਿੱਚੋਂ ਅਠਾਰਾਂ ਹਜ਼ਾਰ ਤੁਸੀਂ ਘਟਾ ਦੇਣਾ ਹੈ। ਠੀਕ ਹੈ, ਆਰਾਮ ਨਾਲ ਤੁਸੀਂ ਘਟਾ ਦਿਓ, ਤਾਂ ਇੱਥੇ ਵੈਲਿਊ ਜਿਹੜੀ ਆਏਗੀ ਦੋਸਤੋ ਇਹ ਆਏਗੀ ਜੀ ਆਪਣੀ ਕਿੰਨੀ ਆ ਜਾਏਗੀ, ਅਠਾਰਾਂ ਸੌ।
ਠੀਕ ਹੈ। ਹੁਣ ਤੁਸੀਂ ਕੀ ਕਰਨਾ ਹੈ? ਅਠਾਰਾਂ ਹਜ਼ਾਰ ਲਿਖਣਾ ਹੈ, ਠੀਕ ਹੈ, ਉੱਤੇ ਲਿਖ ਦੇਣਾ ਜੀ ਅਠਾਰਾਂ ਸੌ ਤੇ ਬਸ ਹੁਣ ਇਹਦਾ ਪਰਸੈਂਟ ਕੱਢ ਦੇਣਾ ਸੌ ਲਾ ਕੇ, ਠੀਕ ਹੈ। ਤਾਂ ਦੋ ਜ਼ੀਰੋਆਂ ਨਾਲ ਦੋ ਜ਼ੀਰੋ ਚੱਲ ਜੇਗੀ। ਆਪਾਂ ਕਲਰ ਜਿਹੜਾ ਪੈਨ ਦਾ ਚੇਂਜ ਕਰ ਲੈਂਦੇ ਹਾਂ। ਦੋ ਜ਼ੀਰੋ ਨਾਲ ਦੋ ਜ਼ੀਰੋ ਚੇਂਜ ਹੋ ਜੇ, ਕੱਟ ਜੇਗੀ ਤੇ ਜ਼ੀਰੋ ਨਾਲ ਇੱਕ ਜ਼ੀਰੋ ਆਪਣਾ ਕੱਟ ਹੋ ਜੇਗੀ, ਠੀਕ ਹੈ। ਅਠਾਰਾਂ ਨਾਲ ਅਠਾਰਾਂ ਪੂਰਾ ਹੀ ਕੱਟ ਹੋ ਜਾਏਗਾ, ਜਾਂ ਸਿੱਧਾ ਹੀ ਆਪਾਂ ਡਾਇਰੈਕਟਲੀ ਹੀ ਕਰ ਲੈਂਦੇ ਕਿ ਇੱਥੇ ਦੇਖੋ ਆਪਾਂ ਸਿੱਧਾ ਹੀ ਕਰ ਲੈਂਦੇ, ਠੀਕ ਹੈ। ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੈਂਸਲ ਕਰ ਦਿੰਦੇ, ਅਠਾਰਾਂ ਸੌ ਦੇ ਨਾਲ ਪੂਰਾ ਅਠਾਰਾਂ ਸੌ ਕੈਂਸਲ ਕਰ ਦਿੰਦੇ, ਠੀਕ ਹੈ। ਤਾਂ ਸਹੀ ਜਵਾਬ ਹੋ ਜਾਂਦਾ ਜੀ, ਇਹਨੂੰ ਦਸ ਪਰਸੈਂਟ ਦਾ ਪ੍ਰੋਫਿਟ ਹੋ ਗਿਆ, ਠੀਕ ਹੈ। ਓਕੇ, ਹੁਣ ਨੈਕਸਟ ਕੁਐਸਚਨ ਜਿਹੜਾ ਉਹ ਦੇਖਦੇ ਹਾਂ। ਸੋ ਇਸ ਕੁਐਸਚਨ ਦੇ ਵਿੱਚ ਕੱਢਣਾ ਹੈ ਜੀ ਐਲਸੀਐਮ, ਤੇ ਐਲਸੀਐਮ ਕੱਢਣ ਵਾਸਤੇ ਤੁਸੀਂ ਬਸ ਸ਼ੁਰੂ ਹੋ ਜਾਓ, ਬੇਸਿਕ ਤਰੀਕੇ ਨਾਲ ਦੱਸ ਰਿਹਾ ਜੀ, ਛੇ, ਦੋ ਤੇ ਅਠਾਰਾਂ, ਠੀਕ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਛੋਟੀ ਤੋਂ ਛੋਟੀ ਸੰਖਿਆ ਦਾ ਭਾਗ ਲਾਉਂਦੇ ਜਾਓ। ਸਭ ਤੋਂ ਪਹਿਲਾਂ ਦੋ ਦਾ ਭਾਗ ਲਾਵਾਂਗੇ ਜੀ ਛੇ ਨੂੰ ਤੇ ਤਿੰਨ ਦੂਣੇ ਹੋ ਜਾਏਗਾ ਜੀ ਛੇ। ਦੋ ਨੂੰ ਦੋ ਦਾ ਭਾਗ ਲਾਵਾਂਗੇ, ਇੱਕ ਹੋ ਜਾਏਗਾ ਜੀ। ਅਠਾਰਾਂ ਦੇ ਵਿੱਚ ਦੋ ਦਾ ਭਾਗ ਲਾਵਾਂਗੇ, ਨੌਂ ਮਿਲ ਜਾਏਗਾ, ਠੀਕ ਹੈ। ਫਿਰ ਇਹ ਜਿਹੜੀ ਗਿਣਤੀ ਹੈ, ਇਹ ਤੁਸੀਂ ਦੇਖੋਗੇ ਇਹਦੇ ਵਿੱਚ ਦੋ ਦਾ ਤਾਂ ਕੋਈ ਕੰਮ ਨਹੀਂ, ਕਿਉਂਕਿ ਦੋ ਦਾ ਭਾਗ ਨਾ ਤਾਂ ਤਿੰਨ ਦੇ ਵਿੱਚ ਜਾਂਦਾ, ਨਾ ਤਾਂ ਨੌਂ ਦੇ ਵਿੱਚ ਜਾਂਦਾ। ਫਿਰ ਆਪਾਂ ਸਿੱਧਾ ਹੀ ਹੁਣ ਤਿੰਨ ਦਾ ਭਾਗ ਲਾਵਾਂਗੇ। ਤਿੰਨ ਦਾ ਭਾਗ ਲਾਉਂਗੇ, ਤਿੰਨ ਏਕਮ ਤਿੰਨ, ਇੱਕ ਦੇ ਵਿੱਚ ਸਿੱਧਾ ਇੱਕ ਹੀ ਲਿਖ ਦਿਓ, ਠੀਕ ਹੈ। ਨੌਂ ਦੇ ਵਿੱਚ ਤਿੰਨ ਦਾ ਭਾਗ ਲਾਉਂਗੇ, ਤਿੰਨ ਆ ਜਾਏਗਾ। ਹੁਣ ਅੱਗੇ ਕੋਈ ਫੈਕਟਰ ਜਿਹੜਾ ਕਾਮਨ ਬਚਿਆ ਨਹੀਂ, ਲਾਸਟ ਦੇ ਵਿੱਚ ਤੁਸੀਂ ਦੇਖੋਗੇ ਤਿੰਨ ਬਚਿਆ, ਤਾਂ ਬਸ ਇਹ ਤਿੰਨ ਨੂੰ ਇਸ ਤਿੰਨ ਨਾਲ ਮਲਟੀਪਲਾਈ ਕਰੋ, ਤਿੰਨ ਤੀਏ ਨੌਂ, ਤਿੰਨ ਨੌਂ ਦੂਣੀ ਹੋ ਗਿਆ ਜੀ ਅਠਾਰਾਂ, ਠੀਕ ਹੈ। ਤਾਂ ਇਸ ਸਵਾਲ ਦਾ ਸਹੀ ਜਵਾਬ ਅਠਾਰਾਂ ਹੋ ਗਿਆ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਦੋਸਤੋ, ਪੰਜਾਬ ਜੀਕੇ ਦਾ ਗਹਿਣਿਆਂ ਦਾ ਬਹੁਤ ਹੀ ਇੰਪੋਰਟੈਂਟ ਕੁਐਸਚਨ। ਤੇ ਤੁਹਾਨੂੰ ਪਤਾ ਹੈ ਵੀ ਗਰੁੱਪ ਦੇ ਵਿੱਚ ਆਪਾਂ ਗਹਿਣਿਆਂ ਦੀ ਸਾਰੀ ਪੀਡੀਐਫ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਆ। ਉਸ ਤੋਂ ਬਾਅਦ ਇੱਕ ਵੀ ਗਹਿਣਾ ਨਹੀਂ ਜਾਣ ਵਾਲਾ। ਜੇ ਵਧੀਆ ਤਰੀਕੇ ਨਾਲ ਉਹ ਗਹਿਣੇ ਤੁਸੀਂ ਆਪਦੀ ਕਾਪੀ ਦੇ ਵਿੱਚ ਨੋਟ ਕਰਕੇ ਯਾਦ ਕਰ ਲਏ, ਤਾਂ ਬਸ ਉਸ ਤੋਂ ਬਾਅਦ ਗਹਿਣਾ ਤੁਹਾਨੂੰ ਨਹੀਂ ਪੁੱਛਿਆ ਜਾਵੇਗਾ। ਛੇਤੀ ਹੀ ਤੁਹਾਨੂੰ ਆਪਣੇ ਪੰਜਾਬ ਦੀ ਜਿਹੜੀ ਖੇਡਾਂ ਹੈ, ਉਹਨਾਂ ਦੀ ਪੀਡੀਐਫ ਗਰੁੱਪ ਦੇ ਵਿੱਚ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ, ਠੀਕ ਹੈ। ਤੇ ਆਪਣੇ ਐਪ ਤੇ ਵੀ ਅਪਡੇਟ ਹੋ ਜਾਏਗੀ, ਸੋ ਉੱਥੋਂ ਵੀ ਤੁਸੀਂ ਰੀਡ ਕਰ ਸਕਦੇ ਹੋ। ਤਾਂ ਹਮੇਲ ਗਹਿਣੇ ਬਾਰੇ ਦੋਸਤੋ ਪੁੱਛਿਆ ਗਿਆ ਜੀ, ਹਮੇਲ ਪਾਈ ਜਾਂਦੀ ਹੈ ਜੀ ਗਲ ਦੇ ਵਿੱਚ, ਠੀਕ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਤਾਂ ਦੋਸਤੋ, ਇਸ ਕੁਐਸਚਨ ਦੇ ਵਿੱਚ ਪੰਜਾਬ ਦੇ ਡਿਵੀਜ਼ਨ ਬਾਰੇ ਪੁੱਛਿਆ ਗਿਆ ਹੈ। ਤਾਂ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਪਣੇ ਪੰਜਾਬ ਦੇ ਵਿੱਚ ਜਿਹੜੇ ਡਿਵੀਜ਼ਨ ਨੇ, ਪੰਜ ਡਿਵੀਜ਼ਨ ਨੇ। ਕਿਹੜੇ ਕਿਹੜੇ ਹੈ ਜੀ? ਇੱਧਰਲੀ ਸਾਈਡ ਤੁਸੀਂ ਦੇਖੋਗੇ ਰੂਪਨਗਰ ਡਿਵੀਜ਼ਨ ਪੈਂਦਾ ਹੈ, ਇੱਧਰ ਤੁਸੀਂ ਦੇਖੋਗੇ ਪਟਿਆਲਾ ਪੈਂਦਾ ਹੈ ਜੀ, ਇੱਧਰ ਵਿਚਾਲੇ ਜੀ ਤੁਸੀਂ ਦੇਖੋਗੇ ਫਰੀਦਕੋਟ ਡਿਵੀਜ਼ਨ ਪੈਂਦਾ ਹੈ, ਠੀਕ ਹੈ। ਇੱਧਰ ਵਾਲੀ ਸਾਈਡ ਤੁਸੀਂ ਦੇਖੋਗੇ ਫਿਰੋਜ਼ਪੁਰ, ਠੀਕ ਹੈ, ਫਿਰੋਜ਼ਪੁਰ ਡਿਵੀਜ਼ਨ ਪੈਂਦਾ ਹੈ। ਤੇ ਬਾਕੀ ਇਹ ਜਿਹੜਾ ਡਿਵੀਜ਼ਨ ਹੈ ਦੋਸਤੋ, ਇਹ ਹੈ ਜੀ ਜਲੰਧਰ। ਤੇ ਜਲੰਧਰ ਡਿਵੀਜ਼ਨ ਦੀ ਦੋਸਤੋ ਖਾਸ ਗੱਲ ਇਹ ਹੈ ਕਿ ਪੂਰਾ ਦਾ ਪੂਰਾ ਮਾਝਾ, ਜਿਹੜੇ ਚਾਰ ਡਿਸਟ੍ਰਿਕਟ ਮਾਝੇ ਦੇ ਹੈ, ਪਠਾਨਕੋਟ ਤੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਚਾਰ ਦੇ ਚਾਰ, ਤੇ ਇਸ ਤੋਂ ਇਲਾਵਾ ਦੁਆਬੇ ਦੇ ਤਿੰਨ ਡਿਸਟ੍ਰਿਕਟ ਜਿਹੜੇ ਜਲੰਧਰ ਦੇ ਵਿੱਚ ਆ ਜਾਂਦੇ ਹੈ, ਹੁਸ਼ਿਆਰਪੁਰ, ਕਪੂਰਥਲਾ ਤੇ ਜਲੰਧਰ, ਠੀਕ ਹੈ। ਬਟ ਦੁਆਬੇ ਦਾ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਹੈ, ਉਹ ਰੂਪਨਗਰ ਦੇ ਵਿੱਚ ਆਉਂਦਾ ਹੈ, ਠੀਕ ਹੈ, ਜਿਹੜਾ ਕਿ ਇੱਧਰ ਜੀ ਪੈਂਦਾ ਹੈ, ਇੱਥੇ ਜੀ, ਠੀਕ ਹੈ, ਇਹ ਰੂਪਨਗਰ ਵਿੱਚ ਆਉਂਦਾ ਹੈ। ਤੇ ਆਪਣੇ ਇੱਥੇ ਦੋਸਤੋ ਗੱਲ ਹੋ ਰਹੀ ਜੀ ਬਠਿੰਡੇ ਦੀ, ਤਾਂ ਬਠਿੰਡਾ ਇੱਧਰ ਆਉਂਦਾ ਹੈ, ਇੱਧਰ ਪੈਂਦਾ ਜੀ ਆਪਣਾ ਬਠਿੰਡਾ, ਠੀਕ ਹੈ। ਤੇ ਬਠਿੰਡਾ ਜਿਹੜਾ ਦੋਸਤੋ ਇਹ ਫਰੀਦਕੋਟ ਦੇ ਵਿੱਚ ਆਉਂਦਾ ਹੈ। ਫਰੀਦਕੋਟ ਦੇ ਵਿੱਚ ਇੱਕ ਤਾਂ ਬਠਿੰਡਾ ਹੋ ਗਿਆ ਜੀ, ਇੱਕ ਇੱਧਰਲੀ ਸਾਈਡ ਮਾਨਸਾ ਤੇ ਇਹ ਖੁਦ ਫਰੀਦਕੋਟ, ਠੀਕ ਹੈ। ਫਰੀਦਕੋਟ ਦੇ ਵਿੱਚ ਤਿੰਨ ਡਿਸਟ੍ਰਿਕਟ ਪੈਂਦੇ ਆ। ਤਾਂ I think ਗੱਲ ਤੁਹਾਨੂੰ ਸਮਝ ਲੱਗੀ ਹੋਏਗੀ ਬਈ, ਨਹੀਂ ਲੱਗੀ ਤਾਂ ਥਿਉਰੀ ਕਲਾਸਾਂ ਦੇ ਵਿੱਚ ਤੁਹਾਨੂੰ ਇਹ ਚੀਜ਼ ਜਿਹੜੀ ਵਧੀਆ ਤਰੀਕੇ ਨਾਲ ਦੱਸ ਦਿੱਤੀ ਜਾਏਗੀ। ਸੋ ਇਹ ਸੀ ਦੋਸਤੋ ਆਪਣੇ ਕੱਲ੍ਹ ਵਾਲੇ ਕੁਐਸਚਨ, ਤੇ ਅੱਜ ਫਿਰ ਸ਼ਾਮੀ ਤੁਹਾਨੂੰ ਜਿਹੜੇ ਇੱਥੇ ਜੀਕੇ ਦੀ ਜਿਹੜੀ ਪੀਡੀਐਫ ਵਗੈਰਾ ਵੀ ਪ੍ਰੋਵਾਈਡ ਕਰਵਾਈ ਜਾਏਗੀ, ਕੁਐਸਚਨ ਵੀ ਪ੍ਰੋਵਾਈਡ ਕਰਵਾਏ ਜਾਣਗੇ। ਸੋ ਇਹ ਗਰੁੱਪ ਜਿਹੜਾ ਤੁਸੀਂ ਜੁਆਇਨ ਨਹੀਂ ਕਰਿਆ ਤਾਂ ਜਰੂਰ ਜੁਆਇਨ ਕਰ ਲਿਓ। ਇਸ ਤੋਂ ਇਲਾਵਾ ਜੇ ਤੁਸੀਂ ਦੋਸਤੋ ਆਪਣਾ ਬੇਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਹ ਜਿਹੜੀ ਆਪਣੀ ਐਪ ਹੈ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪੰਜਾਬ ਸਟੱਡੀ ਗਰੁੱਪ ਨਾਂ ਦੀ ਐਪ ਹੈ, ਹੁਣੇ ਹੀ ਆਪਾਂ ਲਾਂਚ ਕੀਤੀ ਹੈ, ਥੋੜ੍ਹੀ ਜਿਹੀ ਪੰਦਰਾਂ ਵੀਹ ਕੁ ਦਿਨ ਹੋਏ ਹੈ, ਠੀਕ ਹੈ। ਤਾਂ ਇੱਥੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਹਾਡਾ ਕੋਈ ਡਾਊਟ ਹੋਏ, ਸਵਾਲ ਹੋਏ, ਪੁੱਛ ਲਿਓ। ਤੇ ਬੇਚ ਦੇ ਵਿੱਚ ਦੋਸਤੋ ਕਲਾਸਿਸ ਸਾਰੀ ਹੀ ਰਿਕਾਰਡਡ ਰਹੇਗੀ, ਕੁਝ ਲੇਟੈਸਟ ਰਿਕਾਰਡਡ ਕਲਾਸਾਂ ਦਿੱਤੀ ਜਾਏਗੀ, ਥੋੜ੍ਹੀ ਜਿਹੀ ਜਿਹੜੀ ਹੈ ਇੱਕ ਦੋ ਕਲਾਸਾਂ ਜਿਹੜੀ ਹੈ ਤੁਸੀਂ ਦੇਖੋਗੇ ਪੁਰਾਣੀ ਕਲਾਸਾਂ ਤੁਹਾਨੂੰ ਮਿਲ ਜੇਗੀ। ਬਟ ਜੇ ਤੁਸੀਂ ਵਧੀਆ ਤਰੀਕੇ ਨਾਲ ਤਿਆਰੀ ਕਰੋਗੇ ਤਾਂ ਸਾਰੀ ਕਲਾਸਾਂ ਦੇ ਥਰੂ ਤੁਸੀਂ ਵਧੀਆ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਟੈਸਟ ਸੀਰੀਜ਼ ਵਗੈਰਾ ਵੀ ਤੁਹਾਨੂੰ ਉੱਥੇ ਪ੍ਰੋਵਾਈਡ ਕਰਵਾਈ ਜਾਏਗੀ। ਤਾਂ ਜੇ ਤੁਹਾਨੂੰ ਠੀਕ ਲੱਗੇ ਬਾਈ ਆਪਣਾ ਬੈਚ ਤੁਸੀਂ ਜੁਆਇਨ ਕਰ ਲਿਓ, ਠੀਕ ਹੈ। ਤੇ ਤੁਹਾਡਾ ਸਵਾਲ ਜਵਾਬ ਕੋਈ ਹੋਏ ਤਾਂ ਬਾਈ ਪੁੱਛ ਲਿਓ। ਬਾਕੀ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ।